ਨਹੀਂ, ਕੋਈ ਨਹੀਂ, ਚੜਾ ਦੋ, ਮਾਰ ਦੋ, ਮਾਰ ਦੋ ਮੈਨੂੰ, ਕੋਈ ਨਹੀਂ, ਮਾਰ ਦੋ ਸਾਨੂੰ, ਕੋਈ ਮਾਰ ਦੋ, ਬੈਠੇ ਆ ਅਸੀਂ।
ਬਾਬੂ ਜੀ, ਸਾਡੀ ਸੁਣਾਈ ਨਹੀਂ ਕਰਦੇ ਪਏ, ਬਾਹਰ 50 ਰੇਹੜੀਆਂ ਲੱਗੀਆਂ ਹੋਈਆਂ, ਨਜਾਇਜ਼ ਕਬਜ਼ੇ।
ਬਕਵਾਸ ਕਰੀਏ ਨਾ, ਉਹਨਾਂ ਨਾਲ ਪਹਿਲਾਂ ਅਫਸਰਾਂ ਨਾਲ ਗੱਲ ਕਰ।
ਮੈਂ ਗੱਲ ਕੀਤੀ ਸਰ ਉਹਨਾਂ
ਉਹ ਅਗਲੇ ਸ਼ਹਿਰ ਦੇ ਮਾਲਕ ਆ, ਉਹ ਜਿੱਥੇ ਚੀਜ਼ ਲਵਾ ਸਕਦੇ ਲਾਉਣ ਦੇਣਗੇ, ਉੱਦਾਂ ਨਹੀਂ ਤੁਸੀਂ ਲਾ ਸਕਦੇ ਨਜਾਇਜ਼, ਠੀਕ ਆ?
ਜਿੱਥੇ ਜਾਇਜ਼ ਜਾਇਜ਼ ਉੱਥੇ ਲਾਉਣਗੇ।
ਬਾਹਰ ਸਰ ਜਿਹੜੇ ਕਬਜ਼ੇ ਆ ਬਾਹਰ।
ਹਾਂ, ਕੋਈ ਗੱਲ ਨੀ, ਤੂੰ ਕਿਤੇ
ਬਾਹਰ ਜਿਹੜੇ ਕਬਜ਼ੇ ਆ, ਰੇਹੜੀਆਂ ਸਾਰੀਆਂ ਚੁਕਾ
ਆਪਾਂ ਤਾਂ ਪਰਚੀਆਂ ਵੀ ਕਟਾਉਂਦੇ ਰਹੇ ਆ ਇੱਥੇ।
ਹੈਲੋ, ਪ੍ਰੈਸ ਸਾਰੀ ਖੜੀ ਆ, ਉੱਥੇ ਗੱਲ ਕਰੋ।
ਨਹੀਂ ਸਰ, ਕੋਈ ਮੈਂ ਗੱਲ
ਬਾਹਰ ਅਫਸਰ ਖੜੇ ਆ।
ਹਾਂਜੀ, ਮੈਂ ਜਾਣਾ
ਨਹੀਂ ਮੰਨਦਾ।
ਮੈਂ ਨਹੀਂ ਜਾਣਾ ਥਾਣੇ ਦਾ।
ਇਹ ਵਰਦੀ ਪਾ ਕੇ ਨਾ 8 ਸਾਲ ਜੇਲ੍ਹ ਆ।
ਕੋਈ ਨਹੀਂ, ਕੋਈ ਨਹੀਂ ਨਹੀਂ।
ਜੇ ਵਰਦੀ ਦਾ ਹੱਥ ਟੁੱਟ ਗਿਆ। ਕੱਲ ਵਾਲੇ ਦਾ ਹਾਲ ਦੇਖ ਲੈ, ਜੇਲ੍ਹ ਚ
ਮੇਰੀ ਗੱਲ ਸੁਣੋ, ਧੱਕਾ ਨਹੀਂ ਕਰਨਾ। ਮੇਰੀ ਗੱਲ ਸੁਣੋ, ਗੱਲ ਬੈਠ ਕੇ ਗੱਲ ਕਰੋ ਮੇਰੇ ਨਾਲ, ਪਿਆਰ ਨਾਲ।
ਆ ਜਾ ਬਾਹਰ।
ਮੈਂ ਪਿਆਰ ਨਾਲ, ਮੇਰੇ
ਕੋਈ ਬਾਹਰ ਨਾ ਬਾਹਰ ਨਹੀਂ ਕਰਦੇ, ਤੂੰ ਤਾਂ ਅਫਸਰਾਂ ਨਾਲ ਗੱਲ ਕਰ।
ਕਰਾਓ ਮੇਰੀ ਅਫਸਰਾਂ ਨਾਲ। ਛੱਡੋ ਸਹੀ ਯਾਰ, ਤੂੰ ਮੈਨੂੰ ਫੜੀ ਜਾਂਦੇ ਯਾਰ।
ਹੋਰ
ਛੱਡੋ ਸਹੀ, ਮੈਂ ਪਿੱਛੇ ਹਟੋ, ਹਟੋ ਪਿੱਛੇ ਹਟ।
ਸਰਕਾਰੀ ਮਸ਼ੀਨਰੀ ਆ।
ਮੈਂ ਬੰਦਿਆਂ ਨੂੰ ਬੋਲੀ ਜਾਂਦਾ, ਕੀ ਹੋ ਗਿਆ?
ਮੁਲਾਜ਼ਮ ਨਾਲ
ਭਾਜੀ, ਜ਼ਬਰਦਸਤੀ ਮੇਰੇ ਨਾਲ ਨਾ ਕਰੋ।
ਇੱਧਰ ਹੋ ਜਾ।
ਹਾਂ, ਜ਼ਬਰਦਸਤੀ ਨਾ ਕਰੋ ਮੇਰੇ ਨਾਲ, ਠੀਕ ਹੈ ਨਾ? ਮੈਂ ਪਿਆਰ ਨਾਲ ਹੀ ਮੈਂ ਪਿਆਰ ਨਾਲ ਗੱਲ ਕਰੋ, ਮੇਰੇ ਨਾਲ ਪਿਆਰ ਨਾਲ ਗੱਲ ਕਰੋ।
ਪਰੇ ਹੋ, ਪਰੇ ਹੋ ਉਧਰ।
ਆ ਪਿੱਛੇ ਭਾਜੀ, ਆ ਪਿੱਛੇ ਕਰਾਓ ਟ੍ਰੇਨ, ਪਿੱਛੇ।
ਪਿੱਛੇ ਕਰਾ ਦਿਓ ਟ੍ਰੇਨ
ਪਿੱਛੇ।
ਤੇਰੇ ਨਾਲ ਲੱਗੀ, ਤੇਰੇ ਨਾਲ ਲੱਗੀ।
ਨਜਾਇਜ਼ ਆ, ਗਰੀਬ ਮਾਰ ਹੁੰਦਾ ਪਿਆ ਸਾਡੇ ਨਾਲ।
ਕੀ ਕੀ ਗਰੀਬ ਆ?
ਉਹ ਸਾਰੇ ਬਾਹਰ ਲਾਈ ਹੋਈ ਉਹਨਾਂ ਨੇ, ਰਜਿਸਟਰੀ ਥੋੜੀ ਲਾਈ ਹੋਈ ਹੈ ਜੀ।
ਉੱਥੇ ਹੀ ਖੜੀ ਆ।
ਦੁਬਾਰਾ ਵੇਚੀ ਤਾਂ ਆਪਾਂ ਕਿਹੜਾ ਸੋਨੇ ਖਾਣੇ ਵੇਚਦੇ ਪਏ।
ਹਾਂ ਸਰ, ਕੀ ਮਾਮਲਾ ਜਿਹੜਾ ਇੱਕ ਅੱਜ ਤੁਸੀਂ ਚਪੱਟੀ ਚ ਆਏ ਹੋਏ ਆ?
ਸਰ, ਇਹ ਇੱਕ ਇੱਥੇ ਰੇਹੜੀ ਲੱਗਦੀ ਸੀ ਗੁਬਾਰਿਆਂ ਦੀ, ਉਹਨਾਂ ਨੇ ਪੱਕਾ ਖੋਖਾ ਲਾ ਲਿਆ ਸੀਗਾ ਇੱਥੇ। ਇਹ ਕੰਪਲੇਂਟ ਆਨਲਾਈਨ ਸੀਐਮ ਪੋਰਟਲ ਤੇ ਕਿਸੇ ਨੇ ਕੀਤੀ ਹੋਈ ਸੀਗੀ, ਬਾਰ-ਬਾਰ ਕੰਪਲੇਂਟ ਹੋ ਰਹੀ ਸੀ ਇਹਦੀ ਖੋਖੇ ਦੀ। ਇੱਕ ਇੱਥੇ ਨਵੀਂ ਰੇਹੜੀ ਲੱਗ ਗਈ ਸੀ, ਉਹਦੀ ਕੰਪਲੇਂਟ ਹੋ ਰਹੀ ਸੀ, ਉਹ ਹਟਾਉਣ ਵਾਸਤੇ ਅਸੀਂ ਆਏ ਸੀਗੇ।
ਅੱਛਾ, ਚੱਕ ਲਿਆ ਉਹਨਾਂ ਨੇ ਜੀ ਹੁਣ?
ਹਾਂਜੀ, ਉਹ ਹਟਵਾ ਦਿੱਤਾ ਜੀ।
ਤੇ ਜਿਹੜੇ ਬਾਕੀ ਵਿੱਚ ਹੋਰ ਗੱਬੇ ਵੀ ਹੈਗੀਆਂ ਥੋੜੀਆਂ ਜਿਹੜੀਆਂ?
ਮੈਂ ਇੱਕ ਆਹ ਸਾਹਮਣੇ ਸ਼ੈੱਡ ਆ ਜੀ ਲੱਗਾ ਹੋਇਆ, ਉਹਨਾਂ ਨੂੰ ਕਹਿ ਦਿੱਤਾ ਵੀ ਇਹਨੂੰ ਹਟਾ ਲਓ, ਉਹਨਾਂ ਨੂੰ ਟਾਈਮ ਦੇ ਦਿੱਤਾ ਹਫਤੇ ਦਾ ਵੀ ਇਹਨੂੰ ਹਟਾ ਕੇ ਸਾਈਡ ਤੇ ਕਿਤੇ ਲਗਾ ਲਓ, ਸੈਂਟਰ 'ਚ ਨਾ ਲਗਾਓ, ਕਿਉਂਕਿ ਇੱਥੇ ਗੱਡੀਆਂ ਦੀ ਸੈਂਟਰ ਦੇ ਵਿੱਚ ਜਿਹੜੀ ਹੈ ਗੱਡੀਆਂ ਦੀ ਪਾਰਕਿੰਗ ਛੱਡੀ ਗਈ ਸੀਗੀ, ਨਾ ਕਿ ਇੱਥੇ ਰੇਹੜੀ ਲਗਾਉਣ ਵਾਸਤੇ ਸੀ। ਇਹ ਚੁਪਾਟੀ ਹੈ, ਚੁਪਾਟੀ ਦੇ ਵਿੱਚ ਇਹ ਹੁੰਦਾ ਵੀ ਸਾਈਡਾਂ ਤੇ ਤੁਸੀਂ ਆਪਣਾ ਕਾਰੋਬਾਰ ਕਰ ਲਓ, ਸੈਂਟਰ 'ਚ ਜਿਹੜੀ ਪਬਲਿਕ ਆਉਂਦੀ ਆ ਉਹ ਆਪਣੀਆਂ ਗੱਡੀਆਂ, ਸਕੂਟਰ, ਮੋਟਰਸਾਈਕਲ ਖੜਾ ਕਰਕੇ ਤੁਹਾਡੇ ਕੋਲ ਆਉਣ ਗਾਹਕ ਤੁਹਾਡੇ, ਉਹਨਾਂ ਨੂੰ ਵੀ ਕਨਵੀਨੀਅੰਟ ਰਵੇ, ਤੁਹਾਨੂੰ ਵੀ ਕਨਵੀਨੀਅੰਟ ਰਵੇ।
ਜਿਸ ਤਰ੍ਹਾਂ ਆਮ ਲੋਕਾਂ ਵੱਲੋਂ ਸੜਕਾਂ ਤੇ ਕਬਜ਼ੇ ਕੀਤੇ ਜਾ ਰਹੇ, ਕੀ ਕਹਿਣਾ ਚਾਹੁੰਦੇ ਲੋਕ?
ਭਾਜੀ, ਇਹ ਤਾਂ ਦੇਖੋ ਇੱਕ ਮਾਨਸਿਕਤਾ ਹੀ ਬਣ ਚੁੱਕੀ ਹੈ ਲੋਕਾਂ ਦੀ। ਤੁਸੀਂ ਮੇਰੇ ਨਾਲ ਚੱਲੋ, ਮੈਂ ਹੁਣ ਕਾਰਵਾਈ ਕਰਾਂਗਾ, ਵਿਦਇਨ 15 ਮਿੰਟਸ ਮੇਰੇ ਉੱਥੋਂ ਨਿਕਲਣ ਦੀ ਦੇਰ ਆ, ਫੇਰ ਉਸੇ ਤਰ੍ਹਾਂ ਕਾਰ ਉੱਥੇ ਕਬਜ਼ੇ ਹੋ ਜਾਣੇ ਆ।
ਤੇ ਇੱਕ ਰੇਹੜੀ ਤੁਸੀਂ ਕਬਜ਼ੇ 'ਚ ਲਈ ਹੈ, ਲੈ ਕੇ ਗਏ ਆ ਟਰਾਲੀ ਨਾਲ ਤੁਹਾਡੇ?
ਹਾਂਜੀ।
ਉਹ ਕਿਹਨਾਂ ਦੀ, ਉਹ ਕਲੀਅਰ ਹੋਇਆ ਕੁਛ?
ਉਹ ਹੱਲੇ ਨਹੀਂ ਪਤਾ ਜੀ, ਜਿਹਦੀ ਹੋਏਗੀ ਪ੍ਰਧਾਨ ਜੀ ਨੂੰ ਕਹਿਤਾ ਇੱਥੇ ਦੇ, ਉਹ ਉੱਥੇ ਭੇਜ ਦੇਣਗੇ।
ਤੇ ਬਈ ਜੇ ਦੁਬਾਰਾ ਫੇਰ ਇਹ ਕਬਜ਼ੇ ਕਰਦੇ ਤਾਂ ਫੇਰ ਕੀ ਕਾਰਵਾਈ ਆ?
ਇਹ ਤਾਂ ਫਿਰ ਜ਼ਬਤੀ ਕਰਾਂਗੇ ਜੀ, ਫਿਰ ਤਾਂ ਉਸ ਤੋਂ ਬਾਅਦ ਜੋ ਸਾਨੂੰ ਉੱਪਰੋਂ ਆਰਡਰ ਆਣਗੇ ਉਹਦੇ ਅਕੋਰਡਿੰਗ।
ਤੁਹਾਡੇ ਵੱਲੋਂ ਹੁਣ ਰੂਟੀਨ ਚੈਕਿੰਗ ਹੋਏਗੀ ਇਦਾਂ ਕਿ?
ਬ੍ਰਦਰ, ਮੈਂ ਤਾਂ ਦੇਖੋ, ਮੈਨੂੰ ਤਾਂ ਟੈਂਪਰੇਰੀ ਭੇਜਿਆ ਗਿਆ।
ਠੀਕ ਹੈ ਜੀ।
ਮੈਂ ਤਹਿਬਜ਼ਾਰੀ ਇੰਸਪੈਕਟਰ ਨਹੀਂ ਹੈਗਾ, ਮੈਂ ਸੈਨੇਟਰੀ ਇੰਸਪੈਕਟਰ ਹਾਂ।
ਠੀਕ ਹੈ ਜੀ।
ਮੈਨੂੰ ਤਾਂ ਮੇਰੇ ਕਮਿਸ਼ਨਰ ਮੈਮ ਵੱਲੋਂ ਆਰਡਰ ਕੀਤੇ ਗਏ ਕਿ ਤੁਸੀਂ ਨਾਲ ਜਾਣਾ ਹੈ, ਕਾਰਵਾਈ ਕਰਕੇ ਆਣੀ ਹੈ, ਤੇ ਮੈਂ ਕਰ ਦਿੱਤੀ।
ਕੀ ਨਾਮ ਤੁਹਾਡਾ, ਸ਼ੁਭ ਨਾਮ?
ਮੇਰਾ ਨਾਮ ਹਿਤੇਸ਼ ਕੁਮਾਰ ਸ਼ਰਮਾ।
ਤੇ ਨਾਲ ਤੁਹਾਡੇ ਇੰਸਪੈਕਟਰ ਸਾਹਿਬ ਕੌਣ ਸੀ?
ਉਹ ਤਰਨਪਾਲ ਹੈ ਜੀ, ਬਿਲਡਿੰਗ ਇੰਸਪੈਕਟਰ ਹੈ ਉਹ।